ਜਦੋਂ ਉੱਤਰ ਤੋਂ ਲੈ ਕੇ ਦੱਖਣ, ਪੂਰਬ ਤੋਂ ਲੈ ਕੇ ਪੱਛਮ ਤੱਕ ਭਾਰਤ ਦੇ ਆਤਮ ਨਿਰਭਰ ਮਾਡਲ ਦੀ ਚਰਚਾ ਦੁਨੀਆ 'ਚ ਹੋ ਰਹੀ ਹੈ, ਤੇ ਉਦੋਂ ਰਾਹੁਲ ਗਾਂਧੀ ਆਪਣੇ ਦੇਸ਼ ਦੀ ਬਦਨਾਮੀ ਕਰਨ ਤੇ ਝੂਠੀ ਤੇ ਛੋਟੀ ਸ਼ੋਹਰਤ ਲਈ ਅਮਰੀਕਾ ਦੇ ਟੈਰਿਫ ਨੂੰ ਲੈ ਕੇ ਆਪਣੇ ਦੇਸ਼ ਦੀ ਇਕਨੋਮੀ ਤੇ ਸਵਾਲ ਚੁੱਕਣ। ਇਹ ਕੋਈ ਆਮ ਰਾਜਨੀਤਿਕ ਟਿੱਪਣੀ ਨਹੀਂ ਸੀ, ਇਹ ਰਾਹੁਲ ਗਾਂਧੀ ਜੀ ਦੀ ਦੇਸ਼ ਵਿਰੋਧੀ ਸੋਚ ਦਰਸਾਉਂਦੀ ਹੈ। ਅੱਜ ਹਿੰਦੁਸਤਾਨ ਦੁਨੀਆ ਦੇ ਵਿੱਚ ਸਭ ਤੋਂ ਤੇਜ਼ੀ ਨਾਲ ਵਧ ਰਹੀ ਅਰਥ ਵਿਵਸਥਾ। ਦੋ ਹਜ਼ਾਰ ਚੌਦਾਂ ਚ ਜੋ ਤੁਹਾਡੀ ਯੂਪੀਏ ਦੀ ਸਰਕਾਰ ਸੀ, ਹਿੰਦੁਸਤਾਨ ਦਸਵੇਂ ਨੰਬਰ ਦੀ ਅਰਥ ਵਿਵਸਥਾ ਸੀ। ਅੱਜ ਦੋ ਹਜ਼ਾਰ ਪੱਚੀ ਚ ਯੂਕੇ, ਜਾਪਾਨ ਤੇ ਤੁਹਾਡੇ ਨਾਨਕੇ ਰਾਹੁਲ ਜੀ ਇਟਲੀ ਨੂੰ ਪਿੱਛੇ ਛੱਡ ਕੇ ਅੱਜ ਦੁਨੀਆ ਦੀ ਚੌਥੇ ਨੰਬਰ ਦੀ ਅਰਥ ਵਿਵਸਥਾ ਹੈ ਅੱਜ। ਵੈਸੇ ਕਾਂਗਰਸ ਦਾ ਰਿਕਾਰਡ ਰਿਹਾ ਹੈ ਵਿਦੇਸ਼ੀ ਤਾਕਤਾਂ ਦੇ ਹੱਥ 'ਚ ਖੇਡਣਾ, ਉਹਨਾਂ ਦੇ ਪੱਖ ਦੀ ਗੱਲ ਕਰਨੀ। ਅੱਜ ਦਾ ਭਾਰਤ ਕਿਸੇ ਅੱਗੇ ਝੁਕਦਾ ਨਹੀਂ ਤੇ ਇਹ ਗੱਲ ਦੂਜੇ ਦੇਸ਼ਾਂ ਨੂੰ ਚੁੱਭਦੀ ਹੈ। ਰਾਹੁਲ ਗਾਂਧੀ ਜੀ, ਆਪਣੀ ਸਿਆਸਤ ਚਮਕਾਉਣ ਲਈ ਤੁਸੀਂ ਦੇਸ਼ ਨੂੰ ਸ਼ਰਮਸਾਰ ਨਹੀਂ ਕਰ ਸਕਦੇ। ਦੇਸ਼ ਦਾ ਮਾਣ ਤੇ ਸਤਿਕਾਰ ਕਿਸੇ ਸੱਤਾ ਕੁਰਸੀ ਤੋਂ ਉੱਤੇ ਹੁੰਦਾ। ਰਾਹੁਲ ਜੀ, ਦੇਸ਼ ਦਾ ਸਤਿਕਾਰ ਕਰੋ, ਦੇਸ਼ ਦੇ ਨਾਲ ਖੜੋ।